ਬਈ ਇਹ ਹਦਵਾਣਾ ਗਾ ਜਿਹੜਾ ਤਰਬੂਜ ਆਪਾਂ ਕਹਿੰਦੇ, ਇਹ ਕਿਹੜੀ ਆਈਟਮ ਹੈਗੀ?
ਹਾਂਜੀ, ਇਹ ਬੋਬੀ ਵਾਲਿਆਂ ਦਾ ਹੀ ਆ ਜੰਨਤ ਜੀ।
ਜੰਨਤ। ਤੇ ਚੱਲ ਠੀਕ ਆ ਬਈ, ਉਹ ਤਾਂ ਜੰਨਤ ਹੈਗਾ ਹੀ ਹੈਗਾ ਹਨਾ, ਬਹੁਤ ਜ਼ਿਆਦਾ ਵੱਡੇ ਵੱਡੇ ਹੈਗੇ, ਵਧੀਆ ਨੇਗੇ।
ਹਾਂਜੀ,
ਤੇ ਆਹ ਕੀ ਆਈਟਮ ਵਿੱਚ ਲਾਈ ਹੋਈ ਹੈ ਇਹ?
ਇਹ ਹੈਗੇ ਟਰੈਪ ਜੀ।
ਅੱਛਾ।
ਇਹ ਮੱਖੀ ਫੜਨ ਤੋਂ, ਜਿਹੜਾ ਆਪਣਾ ਨਾ ਫਰੂਟ ਮੱਖੀ ਡੰਗ ਮਾਰ ਕੇ ਉਹਨੂੰ ਕਾਣਾ ਕਰ ਦਿੰਦਾ, ਜਿਵੇਂ ਆਪਣੇ ਅਮਰੂਦ ਦੇ ਵਿੱਚ ਨਹੀਂ ਕੀੜੇ ਪਏ ਹੁੰਦੇ ਨੇ, ਉਹ ਮੱਖੀ ਆ ਇੱਕ, ਮੱਖੀ ਡੰਗ ਮਾਰਦੀ ਆ, ਫਿਰ ਉਹਨੂੰ ਕਾਣਾ ਕਰਦੀ ਆ ਜੀ।
ਕੀੜੇ ਪੈ ਜਾਂਦੇ ਆ, ਹਾਂਜੀ। ਓਕੇ।
ਇਹ ਆਪਾਂ ਟਰੈਪ ਇਹ ਲਾਏ ਆ, ਮੰਨ ਲਓ ਵੀ ਜਿਹੜੀ ਮੱਖੀ ਹੈ ਇਹਦੀ, ਉਹ ਇਹਦੇ ਵਿੱਚ ਫਸ ਜਾਵੇ ਤੇ ਮਰ ਜਾਵੇ, ਤੇ ਉਹਦਾ ਜਿਹੜਾ ਮਤਲਬ ਦੁਬਾਰਾ ਉਹਦੀ ਸ਼ਕਤੀ ਘੱਟ ਜਾਂਦੀ ਆ, ਫਿਰ ਉਹਦੇ ਨਾਲ ਫਿਰ ਜ਼ਹਿਰ ਆ ਉਹ ਘੱਟ ਪਾਉਣੀ ਪੈਂਦੀ ਆਪਾਂ।
ਹੂੰ ਹੂੰ ਓਕੇ ਓਕੇ। ਇਹ ਤਾਂ ਇਹ ਪ੍ਰੋਡਕਟ ਇਹ
300 ਰੁਪਏ ਦਾ ਅੰਦਾਜ਼ਾ ਜੀ।
ਤਾਂ ਬਹੁਤ ਲਾਏ ਹੋਏ ਆ ਤੁਹਾਡੇ, ਲਾਏ ਹੋਏ।
ਹਾਂ, 100 ਦੇ ਨੇੜੇ।
ਅੱਛਾ, ਠੀਕ ਹੈ।
ਹਾਂ ਜੀ,
ਇਹ ਮੱਖੀ ਕੈਚ ਕਰਨ ਤੋਂ ਆ।
ਹਾਂ ਜੀ, ਥੱਲੇ ਦੀ ਇਹ ਜਾਂਦੀ ਹੈ ਜੀ, ਆ ਦੇਖੋ ਇਹਦੇ ਵਿੱਚ ਦੀ।
ਓਕੇ, ਠੀਕ ਹੈ।
ਹਾਂਜੀ, ਫੀਮੇਲ ਇਹ।
ਆ ਮੜਾ ਜਿਹਾ ਮਾਰੀ ਕਰਾਂ ਇੱਧਰ ਨੂੰ ਬਈ, ਮੜ ਦਿਖਾ ਦੀ ਕਰਾਂ ਕੈਮਰਾ ਮਾਰ ਕੇ। ਇੱਧਰ ਦੀ ਮੱਖੀ ਐਂਟਰ ਹੁੰਦੀ ਆ, ਇੱਥੇ ਜਾ ਕੇ ਫਸ ਜਾਂਦੀ ਆ, ਉਹ ਵਿੱਚ ਪਈਆਂ ਨੇਗੀਆਂ ਹਨਾ।
ਹਾਂ, ਪਈਆਂ ਐ ਵਿੱਚ। ਹਾਂਜੀ,
ਤੇ ਇਹਦੇ ਵਿੱਚ ਬਾਈ ਫਿਰ ਆਏ ਆ, ਰੇਹ ਸਪਰੇਅ ਤਾਂ ਲੋੜ ਹੀ ਨਹੀਂ ਪੈਂਦੀ ਹੋਣੀ।
ਨਾ ਆਪਾਂ ਇਹ 'ਚ ਵੀ ਯੂਰੀਆ ਪਾਇਆ ਨੀ ਗਾ ਜੀ, ਮਤਲਬ ਬੇਸਲ ਡੋਜ਼ ਦਿੱਤੀ ਸੀ ਇੱਕ ਗੱਟਾ ਡਾਈ ਦਾ, ਤੇ 9 ਟਰਾਲੀਆਂ ਪਾਈਆਂ ਸੀਗੀਆਂ ਇਹਦੇ 'ਚ ਰੂੜੀ ਦੀ ਰੇਹ ਦੀਆਂ, ਤੇ ICL ਦਾ ਪ੍ਰੋਡਕਟ ਪਿਆ ਸੀ ਫੋਲੀਸਪੇਡ, ਇੱਕ ਬੋਰੀ ਉਹ ਪਾਈ ਸੀ ਆਪਾਂ ਜੀ।
ਓਕੇ। ਹੂੰ। ਓਕੇ। ਓਕੇ। ਓਕੇ।
ਤੇ ਫਿਰ ਇੱਕ 'ਚ ਟ੍ਰੈਕੋਡਰਮਾ ਸੁਡੋਮੋਨਾਸ ਤੇ ਕਾਲੀ ਚੱਕਰਾ, ਤੇ ਇੱਕ ਹੋਰ ਹੁੰਦੇ ਉਹ ਮੇਰੇ ਹੁਣ ਚੇਤੇ ਨਹੀਂ ਆਉਂਦੀ ਗੀ, ਇੱਕ ਉਹ ਪਾਈ ਸੀ।
ਹੂੰ। ਠੀਕ ਹੈ, ਠੀਕ ਹੈ।
ਕਾਲੀ ਚੱਕਰਾ ਇਹ ਹੁੰਦੀ ਆ ਵੀ ਜਿਹੜੀ ਥੱਲੇ ਮੰਨ ਲਓ ਮਾੜਾ ਮੋਟਾ ਕੋਈ ਸੁੰਡੀ ਹਾਂਡੀ ਹੋ ਨਾ, ਉਹਨੂੰ ਖਤਮ ਕਰ ਦਿੰਦੀ ਆ।
ਹੂੰ
ਲੋਕ ਤਾਂ ਪਾਉਂਦੇ ਆ ਕਲੋਰੋ ਜਾਂ ਪਾਉਂਦੇ ਆ ਜੀ ਉਹ ਫੋਰਾਡਾਨ, ਤੇ ਆਪਾਂ ਇਹ ਚੀਜ਼ਾਂ ਨਹੀਂ ਪਾਈਆਂ ਜੀ।
ਹੂੰ। ਹਾਂ, ਠੀਕ ਹੈ, ਸਿੰਥੈਟਿਕ ਨਹੀਂ ਪਾਉਂਦੇ।
ਹਾਂਜੀ, ਨਾ ਨਾ ਜੀ, ਬਿਲਕੁਲ ਨਹੀਂ।
ਠੀਕ ਹੈ। ਅੱਛਾ ਬਈ, ਹੋਰ ਨਾਲ ਕਾਹਦੀ ਕਾਹਦੀ ਖੇਤੀ ਕਰਦੇ ਹੋ ਤੁਸੀਂ?
ਹੋਰ ਖਰਬੂਜਾ ਜੀ ਬੋਵੀ, ਤੇ ਉਹ ਨਾਮਧਾਰੀ ਦਾ ਮਤੀਰਾ ਵੀ ਲੱਗਿਆ ਹੋਇਆ ਜੀ ਆਪਣੇ, ਤੇ
ਓਕੇ। ਓਕੇ। ਇਹਨਾਂ ਤੋਂ ਇਲਾਵਾ ਕੋਈ ਹੋਰ ਖੇਤੀ?
ਝੋਨਾ, ਆਲੂ।
ਹਾਂ। ਓਕੇ।
ਹਾਂਜੀ,
ਆਲੂਆਂ ਦਾ ਬਾਈ ਕੀ ਸਿਸਟਮ ਆ?
ਆਲੂਆਂ ਦਾ ਬਾਈ ਜੀ ਮੈਂ ਬੀਜ ਦਾ ਹੀ ਕੰਮ ਕਰਦਾ ਵਾਂ।
ਓਕੇ।
ਉਹ ਮੈਂ ਟ੍ਰੇਨਿੰਗ ਲਈ ਸੀਗੀ CPR Jalandhar ਤੋਂ, ਡਾਕਟਰ ਸੁਖਵਿੰਦਰ ਸਿੰਘ ਆ, ਜਿਨ੍ਹਾਂ ਨੇ ਸਾਨੂੰ ਮਤਲਬ ਜਿਵੇਂ ਆਪਾਂ ਕਹਿ ਦਈਏ ਆਮ ਬੰਦਿਆਂ ਤੋਂ, ਮਤਲਬ ਆਮ ਕਹਿ ਦਈਏ, ਹੁਣ ਮੈਂ ਵਰਡ ਨਹੀਂ ਉਹ ਚੂਜ਼ ਕਰ ਸਕਦਾ, ਤੇ ਸਾਨੂੰ ਬੰਦੇ ਬਣਾਤਾ ਮੰਨ ਲਓ।
ਓਕੇ। ਠੀਕ ਹੈ। ਹੂੰ। ਹਾਂ ਹਾਂ ਹਾਂ। ਠੀਕ ਹੈ, ਠੀਕ ਹੈ।
ਉਹ ਇੰਨੇ ਵਧੀਆ ਮਤਲਬ ਡਾਕਟਰ ਸਾਹਿਬ ਆ, ਤੇ ਸਾਨੂੰ ਜਮਾਂ ਨਹੀਂ ਸੀ ਆਲੂ ਬਾਰੇ ਪਤਾ।
ਹੂੰ। ਓਕੇ।
ਤੇ ਦੇਖੋ ਅਸੀਂ ਹੁਣ ਟਿਊਬਰ ਲਾਉਂਦੇ ਆ ਜੀ, ਟਿਊਬਰ ਲਾ ਕੇ 60 62 ਦਿਨ 'ਤੇ ਅਸੀਂ ਉਹਦੀ ਬੇਲ ਕੱਢਦੇ ਆ, 31 ਸਤੰਬਰ ਤੱਕ ਤੇ ਜਨਵਰੀ 1-2 ਤੋਂ ਪਹਿਲਾਂ ਪਹਿਲਾਂ ਹੀ।
ਜੀ। ਹੂੰ ਹੂੰ ਹੂੰ।
ਫਿਰ ਉਹਦੀ ਅਸੀਂ ਬੀਜ ਤਿਆਰ ਕਰਦੇ ਹਾਂ G1, ਫਿਰ G1 ਤੋਂ G2 ਹੁੰਦਾ ਜੀ, G2 ਤੋਂ ਫਿਰ G3 ਹੁੰਦਾ, ਫਿਰ 4 ਹੁੰਦਾ ਜੀ।
ਓਕੇ। ਹੂੰ ਹੂੰ। ਓਕੇ।
ਤਿੰਨ ਚਾਰ ਵੈਰਾਈਟੀਆਂ ਨੇ, ਜਿਵੇਂ ਮਤਲਬ ਡਾਇਮੰਡ ਹੋ ਗਿਆ ਜੀ, ਕਾਰਡੀਨਲ ਹੋ ਗਿਆ, LR ਹੋ ਗਿਆ ਜੀ, ਕੁਫਰੀ ਮੋਹਨ ਹੋ ਗਿਆ, ਤੇ ਇੱਕ ਦੋ ਵੈਰਾਈਟੀਆਂ ਹੋਰ ਵੀ ਮਤਲਬ ਅਸੀਂ ਨਵੀਆਂ ਐਡ ਕੀਤੀਆਂ ਨੇ।
ਹੂੰ। ਹਾਂ। ਹੂੰ ਹੂੰ ਹੂੰ। ਓਕੇ।
ਹਾਂਜੀ, ਬੀਜ ਲੈ ਕੇ ਬਹੁਤ ਜਾਂਦੇ ਨੇ ਸਾਡੇ ਕੋਲ ਮਤਲਬ ਕਾਫੀ ਪਿੰਡਾਂ ਦਾ ਹੈਗਾ ਦਾਇਰਾ ਜੀ, ਤੇ ਨਵੇਂ ਨਵੇਂ ਬੰਦੇ ਬਹੁਤ ਆਉਂਦੇ ਨੇ, ਪਰ ਡਾਕਟਰ ਸੁਖਵਿੰਦਰ ਸਿੰਘ ਦਾ ਬਹੁਤ ਇਹਦੇ ਵਿੱਚ ਹੱਥ ਹੈ ਜੀ।
ਠੀਕ ਹੈ। ਆਉਂਦੇ। ਠੀਕ ਹੈ, ਜਿਹਨੇ ਤੁਹਾਨੂੰ ਇਹਦੀ ਤਕਨੀਕ ਦੱਸੀ ਆਲੂਆਂ ਦੀ, ਹੈ ਨਾ?
ਹਾਂਜੀ ਹਾਂਜੀ, ਟ੍ਰੇਨਿੰਗਾਂ ਲੱਗਦੀਆਂ ਸਪੈਸ਼ਲ।
ਠੀਕ ਹੈ। ਲੈ ਵੀ ਸੱਜਣੋ, ਗੱਲ ਇਹ ਹੈਗੀ, ਜਿਉਂ-ਜਿਉਂ ਇਹ ਚੀਜ਼ਾਂ ਦੇ ਵਿੱਚ ਵੜੀ ਜਾਵਾਂਗੇ, ਤਕਨੀਕ ਉਨੀ ਵਧੀ ਜਾਂਦੀ ਤੇ ਉਨੇ ਰਾਹ ਗਏ। ਪਰ ਮੈਂ ਇੱਕ ਗੱਲ ਕਹਿਣਾ ਹੁੰਦਾ, ਜੇ ਕਿਸੇ ਨੇ ਨਾ ਬਿਲਡਿੰਗ ਦਾ ਕੰਮ ਸਿੱਖਣਾ, ਉਹ ਬੰਦਾ ਪਹਿਲਾਂ ਸਾਲ 2 ਸਾਲ ਬਿਲਡਿੰਗ ਦੇ ਕੰਮ ਤੇ ਲਾਉਂਦਾ।
ਹਾਂਜੀ।
ਪਰ ਆਪਣਾ ਖੇਤੀਬਾੜੀ ਉਹੋ ਜਿਹੀ ਆਪਣੇ ਪਿੰਡਾਂ ਦੇ ਵਿੱਚ ਕਿ ਬੰਦਾ ਖੇਤੀਬਾੜੀ ਦੀ ਟ੍ਰੇਨਿੰਗ ਨਹੀਂ ਲੈਂਦਾ, ਸਿੱਧਾ ਹੀ ਬੀਜਣ ਵਾਹੁਣ ਲੱਗ ਜਾਂਦਾ, ਹਨਾ?
ਹਾਂ, ਨਹੀਂ ਘਾਟ ਵਾਲਾ ਨਹੀਂ, ਟ੍ਰੇਨਿੰਗ ਲੈ ਕੇ ਕੋਈ ਵੀ ਕੰਮ ਦੀ ਆ ਨਾ, ਮਤਲਬ ਜਿਵੇਂ ਯੂਨੀਵਰਸਿਟੀ ਹੋ ਗਈ ਜੀ, CPR Jalandhar ਹੋ ਗਿਆ ਜੀ, ਜਿਵੇਂ ਆਹ ਨੈੱਟ ਦੀ ਆ, ਮਤਲਬ ਕਰਤਾਰਪੁਰ ਸਾਹਿਬ, ਜਿਹੜਾ ਬੰਦਾ ਟ੍ਰੇਨਿੰਗ ਲੈ ਕੇ ਕਰਦਾ ਵਾ ਜੀ, ਇੱਕ ਤਾਂ ਉਹਦਾ ਇਰਾਦਾ ਪੱਕਾ ਹੋ ਜਾਂਦਾ ਜੀ।
ਇਸ ਕਰਕੇ ਥੋੜਾ ਇਹ ਘਾਟੇ ਵਾਲਾ ਸੌਦਾ ਵੀ ਹੋ ਜਾਂਦਾ ਗਾ। ਹੂੰ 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 ਓਕੇ,
ਇੱਕ ਮਨ ਉਹਨੂੰ ਆਉਣ ਵਾਲੀਆਂ ਮੁਸ਼ਕਲਾਂ ਆਪਾਂ ਜਦੋਂ ਆਪਾਂ ਕਰਦੇ ਹਾਂ ਡਾਕਟਰ ਸਾਹਿਬ ਨਾਲ ਫੋਨ ਤੇ ਵੀ ਆਪਾਂ ਉਹ ਕਰ ਸਕਦੇ ਹਾਂ, ਡਿਸਕਸ ਕਰ ਸਕਦੇ ਹਾਂ।
ਡਿਸਕਸ ਕਰ ਸਕਦੇ। ਓਕੇ।
ਤੇ ਕਾਫੀ ਹੱਦ ਤੱਕ ਮਤਲਬ ਚਲੋ ਐਂ ਤਾਂ ਨਹੀਂ ਹੈਗਾ ਵੀ ਪੰਜਾਂ ਨੇ ਸਾਰਾ ਕੁਝ ਸਿੱਖ ਜਾਂਦਾ, ਪਰ ਜਿਵੇਂ ਜਿਵੇਂ ਆਪਾਂ ਕਰਾਂਗੇ, ਆਪਾਂ ਨਾਲ ਡਿਸਕਸ ਕਰਾਂਗੇ, ਉਹ ਸਾਰਾ ਕੁਝ ਮੰਨ ਲਓ ਹੋ ਜਾਂਦਾ ਸੈੱਟ ਜੀ।
ਹੂੰ ਹਾਂ, ਦੱਸ। ਹਾਂ, ਹੋ ਜਾਂਦਾ ਹੈ, ਹਨਾ?
ਹੁਣ ਸਾਡੀ ਟੀਮ ਵਰਕ, ਸਾਡੇ ਮਾਮਾ ਜੀ ਨਾਲ ਕੰਮ ਕਰਦੇ ਆ, ਮਤਲਬ ਅਸੀਂ ਕੰਮ ਇਹ ਕਹਿੰਦੇ ਨੇ ਸਾਡੇ ਪਾਸੇ ਟੀਮ ਵਾਂਗੂ ਹੀ ਆ ਜੀ, ਉਹ ਸਾਡੇ ਨਾਲ ਰਹਿੰਦੇ, ਹੁਣ ਇੱਥੇ ਆਏ ਨੀ ਗੇ ਤੇ ਨਹੀਂ ਤਾਂ ਚਲੋ ਕੰਮਕਾਰ ਕਰਦੇ ਆ ਸਾਡੇ ਤੇ ਵਧੀਆ ਬੰਦੇ ਆ ਜੀ।
ਓਕੇ। ਹੂੰ ਓਕੇ। ਹੂੰ ਤੇ ਇਹਦੇ ਵਿੱਚ ਬਾਈ ਕਿਵੇਂ ਫਿਰ ਲੇਬਰ ਵੀ ਥੋੜੀ ਜ਼ਿਆਦਾ ਰੱਖਣੀ ਪੈ ਜਾਂਦੀ ਹੈ, ਹਨਾ?
ਹਾਂ, ਲੇਬਰ ਦਾ ਜ਼ਰੂਰ ਹੈਗਾ ਜੀ, ਥੋੜ੍ਹਾ ਜਿਹਾ ਫਰਕ ਹੈਗਾ।
ਠੀਕ ਹੈ।
ਤੇ ਚਲੋ ਲੇਬਰ ਤਾਂ ਇਉਂ ਵੀ ਜਿੰਨਾ ਕੁ ਆਪਦਾ ਕਰਕੇ ਜਾਂਦੀ ਹੈ ਤੇ ਆਪਦਾ ਕਮਾ ਵੀ ਲੈਂਦੀ ਹੈ ਜੀ, ਤੇ ਆਪਦਾ ਕਰਕੇ ਲੈ ਕੇ ਜਾਂਦੀ ਹੈ ਜੀ, ਕੋਈ ਐਂ ਤਾਂ ਨਹੀਂ ਹੈ ਨੀ ਗੀ।
ਹੂੰ ਠੀਕ ਹੈ। ਹਾਂ, ਬਿਲਕੁਲ ਬਿਲਕੁਲ।
ਤੇ ਕੁਛ ਆਪਾਂ ਨੂੰ ਵੀ ਦਿੰਦੇ ਆ ਜੀ, ਤੇ ਉਵੇਂ ਉਹ ਕਰਦੇ ਆ ਜੀ, ਆਪਦਾ ਵੀ ਕਰੀ ਜਾਂਦੇ ਆ।
ਹਾਂਜੀ ਹਾਂਜੀ। ਹਾਂ, ਆਪ ਆਪ ਦਾ ਵੀ ਉਹ ਕਰੀ ਜਾਂਦੇ ਹਨਾ।
ਮੈਂ ਤੇ ਤਾਂ ਘੱਟ ਤੋਂ ਘੱਟ 10-12, ਮਤਲਬ ਕੁਦਰਤ ਨੇ ਮੈਨੂੰ ਇੰਨਾ ਬਲ ਬਖਸ਼ਿਆ ਵਾ, 10-12 ਘਰਾਂ ਨੂੰ ਮਤਲਬ ਕੰਮ ਦਿੱਤਾ ਹੋਇਆ ਜੀ।
ਹਾਂਜੀ, ਬਿਲਕੁਲ ਬਿਲਕੁਲ।
ਹਾਂਜੀ, ਤੇ ਹੋ ਸਕਦਾ ਜੀ ਉਹਨਾਂ ਦੀ ਦੁਆ ਨਾਲ ਹੀ ਇਹ ਕੁਛ ਚੱਲਦਾ ਹੋਵੇ ਸਾਰਾ ਕੁਛ।
ਚੱਲੀ ਜਾਂਦਾ ਸਾਰਾ ਸਿਸਟਮ, ਘੁੰਮੀ ਜਾਂਦਾ ਹਨਾ।
ਹਾਂਜੀ, ਤੇ ਘੁੰਮੀ ਜਾਂਦਾ ਜੀ।
ਅੱਛਾ ਬਾਈ, ਇਹਨੂੰ ਪਾਣੀ ਤੁਸੀਂ ਮੰਨ ਲਈ ਜਿਵੇਂ ਫੁਹਾਰਾ ਸਿਸਟਮ ਉਧਰ ਸੀਗਾ ਅੰਦਰ ਡ੍ਰਿਪ ਵਗੈਰਾ, ਇੱਧਰ ਜਦੋਂ ਆਲੂ ਵਗੈਰਾ ਹੁੰਦੇ ਆ ਉਦੋਂ?
ਹਾਂਜੀ, ਇਹ ਉਹ ਆਪਣਾ ਸਪੈਂਕਲ ਕਰਨ ਲੱਗਿਆ ਹੋਇਆ ਜੀ, ਉਹ ਪਾਈਪਾਂ ਪਈਆਂ ਨੇ, ਆਹ ਦੇਖੋ ਜੀ।
ਓਕੇ, ਠੀਕ ਹੈ।
ਤੇ ਇਹਦੇ ਵਿੱਚ ਦੀ
ਮਾੜਾ ਮਾਰ ਦਿਓ ਕੈਮਰਾ ਜੀ। ਅੱਛਾ, ਉਦੋਂ ਆਲੂਆਂ ਨੂੰ ਪਾਣੀ?
ਹਾਂ, ਸਪੈਂਕਲ ਕਰਨ ਨੂੰ ਦਿੰਦੇ ਆ ਜੀ ਆਪਾਂ, ਜਿਹੜਾ ਟਿਊਬਰ ਵਗੈਰਾ ਲਾਇਆ ਹੁੰਦਾ ਵਾ, G1 ਲੱਗਿਆ ਹੁੰਦਾ ਵਾ, ਇਹਨਾਂ ਨੂੰ ਦਿੰਦੇ ਆ ਜੀ ਆਪਾਂ।
ਹੂੰ ਜੀ, ਠੀਕ ਹੈ। ਤੇ ਚਲੋ ਦੋਸਤੋ, ਕਿਵੇਂ ਲੱਗੀ ਤੋਂ ਕਿਵੇਂ ਕੰਮ ਧੰਦਾ ਮਾੜੇ ਇਹਦੇ ਤੇ ਜ਼ਰੂਰ ਕਮੈਂਟ ਕਰਕੇ ਰਾਏ ਆਪਣੀ ਜ਼ਰੂਰ ਦੱਸਿਓ। ਮਿਲਦੇ ਆ ਫਿਰ ਕਿਸੇ ਹੋਰ ਵੀਡੀਓ ਦੇ ਨਾਲ। ਧੰਨਵਾਦ ਜੀ।